ਭਾਜੀ ਸਤਿ ਸ਼੍ਰੀ ਅਕਾਲ ਗਿੱਪੀ ਗਰੇਵਾਲ ਭਾਜੀ ਤੇ ਮੈਂ ਇਸ ਟਾਈਮ ਅੱਜ ਤੁਹਾਡੇ ਆਸੇ ਵੀਡੀਓ ਬਣਾ ਰਿਹਾ ਇਹ ਪੈਗ ਮਾਰ ਕੇ ਬਣਾ ਰਿਹਾ ਤੇ ਪੈਗ ਮਾਰ ਕੇ ਕੋਈ ਵੀ ਬੰਦਾ ਝੂਠ ਨਹੀਂ ਬੋਲਦਾ ਇੱਕਦਮ ਦਿਲੋਂ ਬੋਲਦਾ ਆ ਲਓ ਪਹਿਲਾਂ ਮੈਂ ਪੈਗ ਮਾਰ ਲਾਂ ਹਾਂਜੀ ਗਿੱਪੀ ਵੀਰ ਜੀ ਤੁਸੀਂ ਪ੍ਰੋਡਕਸ਼ਨ ਹਾਊਸ ਖੋਲ੍ਹਿਆ ਚੰਡੀਗੜ੍ਹ ਚ ਮੈਂ ਦੋ ਵਾਰ ਤੁਹਾਡੇ ਪ੍ਰੋਡਕਸ਼ਨ ਹਾਊਸ ਆਇਆ ਆ ਤੁਸੀਂ ਕਲਾਕਾਰ ਬੰਦੇ ਹੋ ਕਲਾ ਸਿਰ ਤੇ ਅੱਗੇ ਆਇਓ ਇਹਦੇ ਵਿੱਚ ਕੋਈ ਸ਼ੱਕ ਦੀ ਗੱਲ ਨਹੀਂ ਤੇ ਕਲਾਕਾਰ ਤੋਂ ਤੁਸੀਂ ਪ੍ਰੋਡਿਊਸਰ ਬਣੇ ਤੇ ਹੁਣ ਤੁਹਾਨੂੰ ਵੀ ਪਤਾ ਹੈ ਕਿ ਤੁਹਾਡੀ ਫਿਲਮ ਸੜਬਾਲਾ ਜੀ ਤੁਸੀਂ ਘਰ ਘਰ ਜਾ ਕੇ ਡਰਾਮਾ ਗੀਤਾ ਪ੍ਰਮੋਸ਼ਨ ਕੀਤੀ ਵੀ ਫਿਲਮ ਹਿੱਟ ਹੋ ਜਾ ਪਰ ਫਿਲਮ ਹਿੱਟ ਨਹੀਂ ਹੋਈ ਫਿਲਮ ਬੁਰੀ ਤਰ੍ਹਾਂ ਫਲॉप ਹੋਈ ਜੇ ਇਦਾਂ ਹੀ ਫਿਰ ਮਾ ਤੁਹਾਡੀਆਂ ਫਲॉप ਹੋਈਆਂ ਤੇ ਤੁਹਾਡਾ ਪ੍ਰੋਡਕਸ਼ਨ ਹਾਊਸ ਚੱਲੂਗਾ ਨਹੀਂ ਚੱਲੂਗਾ ਤੁਸੀਂ ਪ੍ਰੋਡਕਸ਼ਨ ਹਾਊਸ ਖੋਲ੍ਹਿਆ ਆ ਤੁਹਾਡੇ ਕੋਲ ਚੰਗੇ ਰਾਈਟਰ ਆਉਣਗੇ ਚੰਗੇ ਡਾਇਰੈਕਟਰ ਆਉਣਗੇ ਚੰਗੇ ਗੀਤਕਾਰ ਆਉਣਗੇ ਚੰਗੇ ਸੰਗੀਤਕਾਰ ਆਉਣਗੇ ਚੰਗੇ ਗੀਤ ਲੇਖਕ ਆਉਣਗੇ ਚੰਗੇ ਕਮੀਡੀਅਨ ਆਉਣਗੇ ਤਾਂ ਹੀ ਤਾਂ ਹੀ ਤਾਂ ਤੁਹਾਡਾ ਪ੍ਰੋਡਕਸ਼ਨ ਹਾਊਸ ਚੱਲੂਗਾ ਮੈਂ ਖੁਦ ਦੋ ਵਾਰ ਤੁਹਾਡੇ ਪ੍ਰੋਡਕਸ਼ਨ ਹਾਊਸ ਆਇਆ ਮੈਨੂੰ ਪਤਾ ਲੱਗਾ ਕਿ ਗਿੱਪੀ ਜੀ ਨੇ ਪ੍ਰੋਡਕਸ਼ਨ ਹਾਊਸ ਖੋਲ੍ਹਿਆ ਆ ਪਰ ਜਿਉ ਉਹ ਜਿਹੜੇ ਤੁਸੀਂ 4-5 ਕੌਲੀ ਛੱਟ ਲਈ ਫਿਰਦੇ ਨਾਲ ਉਹ ਪਿਓਰ ਕੌਲੀ ਛੱਟਾ ਜੇ ਕੌਣ ਮੈਂ ਨਾਂ ਵੀ ਲੈ ਦਨਾ ਆ ਉਹ ਪਿਓਰ ਤੁਹਾਡੇ ਕੌਲੀ ਚੱਟਾ ਤੇ ਉਹਨਾਂ ਦਾ ਧੰਦਾ ਰੋਜੀ ਰੋਟੀ ਜਿਹੜੀ ਚੱਲਦੀ ਤੁਹਾਡੀ ਕੌਲੀ ਚੱਟ ਕੇ ਚੱਲਦੀ ਆ ਹੁਣ ਜਦੋਂ ਤੁਹਾਡੀ ਕੌਲੀ ਜਦਾਲ ਖਤਮ ਹੋ ਗਈ ਉਹਨਾਂ ਨਾਲ ਖੂਨ ਹੀ ਕੌਲੀ ਚੱਟ ਆਲਾ ਆ ਤੁਹਾਡੀ ਕੌਲੀ ਜਦਾਲ ਖਤਮ ਹੋ ਗਈ ਜਦੋਂ ਤੇ ਉਹਨਾਂ ਕਿਸੇ ਦੂਜੇ ਦੀ ਕੌਲੀ ਚੱਟਣ ਲੱਗ ਪੈਣਾ ਹਾਂਜੀ ਜੇ ਤੁਸੀਂ ਵਾਕਿਆ ਹੀ ਪ੍ਰੋਡਿਊਸਰ ਹੋ ਤੁਸੀਂ ਚਾਹੁੰਦੇ ਹੋ ਕਿ ਕਲਾ ਅੱਗੇ ਵਧੇ ਨਵੇਂ ਕਲਾਕਾਰ ਆਉਣ ਨਵਾਂ ਟੈਲੈਂਟ ਆਵੇ ਤੇ ਸਭ ਤੋਂ ਪਹਿਲਾਂ ਤਾਂ ਇਹਨਾਂ ਕੌਲੀ ਚੱਟਾਂ ਨੂੰ ਪਾਸੇ ਕਰੋ ਤੇ ਕੋਈ ਇਹੋ ਜਿਹਾ ਸੈਟਅਪ ਕਰੋ ਇਹੋ ਜਿਹੇ ਬੰਦੇ ਰੱਖੋ ਜਿਹੜੇ ਤੁਹਾਡੇ ਉੱਥੇ ਜੌਬ ਕਰਨ ਕੌਲੀ ਚੱਟ ਨਾ ਹੋਣ ਜਿਹੜੇ ਕਿਸੇ ਨਵੇਂ ਰਾਈਟਰ ਦੀ ਸਟੋਰੀ ਸੁਣ ਸਕਣ ਜਿਹੜੇ ਕਿਸੇ ਨਵੇਂ ਗੀਤਕਾਰ ਲੇਖਕ ਦਾ ਗੀਤ ਲੇਖਕ ਦਾ ਸੌਂਗ ਰਾਈਟਰ ਦਾ ਗੀਤ ਸੁਣ ਸਕਣ ਜਿਹੜੇ ਕਿਸੇ ਨਵੇਂ ਸੰਗੀਤਕਾਰ ਦਾ ਸੰਗੀਤ ਸੁਣ ਸਕਣ ਜਿਹੜੇ ਕਿਸੇ ਨਵੇਂ ਕਲਾਕਾਰ ਦੀ ਕਮੇਡੀ ਨੂੰ ਪਰਖ ਸਕਣ ਕਿਸੇ ਨਵੇਂ ਕਲਾਕਾਰ ਦੀ ਐਕਟਿੰਗ ਨੂੰ ਪਰਖ ਸਕਣ ਤੇ ਉਹ ਫਿਰ ਉਸ ਬੰਦੇ ਨੂੰ ਤੁਹਾਡੇ ਨਾਲ ਮਿਲਵਾ ਸਕਣ ਹਾਂਜੀ ਤੇ ਜੇ ਵਾਕਈ ਤੁਸੀਂ ਆਪਣਾ ਪ੍ਰੋਡਕਸ਼ਨ ਹਾਊਸ ਚਲਾਉਣਾ ਨਾ ਤੇ ਤੁਹਾਨੂੰ ਕੁਝ ਇਹੋ ਜਿਹਾ ਸੈਟਅਪ ਕਰਨਾ ਪੈਣਾ ਆ ਇਹਨਾਂ ਕੌਲੀ ਚੱਟਾਂ ਨੂੰ ਆਊਟ ਕਰਨਾ ਪੈਣਾ ਆ ਨਹੀਂ ਤੇ ਹੌਲੀ ਹੌਲੀ ਪਬਲਿਕ ਨੇ ਤੁਹਾਨੂੰ ਆਊਟ ਕਰ ਦੇਣਾ ਆ ਕਿੰਨੀਆਂ ਫਿਲਮਾਂ ਬਣਾ ਲੋਗੇ ਆ ਤੁਸੀਂ ਤੁਸੀਂ ਵੀਡੀਓ ਪਾਉਣੇ ਉਹ ਨਹੀਂ ਟੂਤੇ ਦੇ ਘਰ ਗਏ ਆ ਜੋਦੇ ਦੇ ਘਰ ਗਏ ਆ ਜਿਹਦੇ ਘਰ ਗਏ ਲੋਕ ਥੱਲੇ ਕੀ ਕਹਿੰਦੇ ਹੁੰਦੇ ਸੀ ਹੈ ਤੁਸੀਂ ਉੱਥੇ ਗੱਲਾਂ ਕਰਦੇ ਹੋ ਨਹੀਂ ਅਸੀਂ ਨੂੰ ਮਿਲਣਾ ਹੈ ਲੋਕ ਥੱਲੇ ਕੀ ਲਿਖਦੇ ਸੀ ਵੀ ਇਹਨਾਂ ਬਾਅਦ ਕਿਸੇ ਦਾ ਫੋਨ ਵੀ ਨਹੀਂ ਚੱਕਣਾ ਇਹ ਗੱਲ ਤਾਂ ਤੁਹਾਨੂੰ ਵੀ ਪਤਾ ਆ ਗਿੱਪੀ ਸਾਹਿਬ ਹੁਣ ਕੀ ਆ ਵੀ ਕਲਾਕ ਕਿਹਦੀ ਮਹਤਾਜ ਨਹੀਂ ਹੈਗੀ ਕਲਾਕਾਰ ਕਿਸੇ ਨੁੱਕਰ ਤੇ ਲੱਗ ਕੇ ਵੀ ਨੱਚਣ ਲੱਗ ਪੈਂਦਾ ਤੇ ਜਨਤਾ ਉੱਤੇ ਪੈਸੇ ਸੁੱਟਣ ਲੱਗ ਲੱਗ ਪੈਂਦੀ ਆ ਅਵਾਨੀਆਂ ਅਡਾਨੀਆਂ ਵੱਡੇ ਵੱਡੇ ਬਿਜ਼ਨਸਮੈਨਾਂ ਨੇ ਵੀ ਸੋਚਿਆ ਵੀ ਸਾਡੇ ਕੋਲ ਬਹੁਤ ਪੈਸਾ ਹੈਂ ਫਿਲਮਾਂ ਬਣਾਉਣੇ ਕਿਸ ਦੀਆਂ ਬਿਦਮਾਨੀ ਚੱਲਦੀਆਂ ਇੱਕ ਕਲਾ ਆ ਕਲਾਕਾਰ ਪਹਿਲੀ ਗੱਲ ਤੇ ਕਦੀ ਕਿਸੇ ਦਾ ਗੁਲਾਮ ਨਹੀਂ ਹੁੰਦਾ ਔਰ ਕਲਾਕਾਰਾਂ ਨੇ ਜਿਹੜੇ ਤੁਹਾਡੇ ਕੌਲੀ ਚਟਿਆ ਉਹਨਾਂ ਦੀਆਂ ਕੌਲੀਆਂ ਨਹੀਂ ਚਟਣੀਆਂ ਕਲਾਕਾਰ ਚ ਐਟੀਟਿਊਡ ਹੁੰਦਾ ਭਾਵੇਂ ਉਹ ਕਿਸੇ ਵੀ ਫੀਲਡ ਦਾ ਆ ਕੋਈ ਵੀ ਕਲਾ ਆ ਉਹਦਾ ਉਨੇ ਆਪਣੇ ਐਟੀਟਿਊਡ ਜਾਣਾ ਆ ਉਹਨੂੰ ਨਹੀਂ ਸਪੇਸ ਮਿਲੀ ਤੇ ਉਹਦਾ ਦਫਾ ਕਰੋ ਪਰ ਕੋਈ ਗੱਲ ਨਹੀਂ ਹਾਂਜੀ ਉਹਨੇ ਤੁਹਾਡੇ ਚਮਚਿਆਂ ਦੀ ਚਮਚਾਗਰੀ ਨਹੀਂ ਕਰਨੀ ਇਹ ਆਪਣੇ ਚਮਚੇ ਪਾਸੇ ਕਰੋ ਬਹੁਤ ਵਧੀਆ ਗੱਲ ਆ ਤੁਸੀਂ ਪ੍ਰੋਡਕਸ਼ਨ ਹਾਊਸ ਖੋਲੇ ਆਇਆ ਕਟੋ ਘਟ ਜੱਡਾ ਸਾਡਾ ਪੰਜਾਬੀ ਸਿਨੇਮਾ ਐ ਸਾਡੇ 40 45 ਪ੍ਰੋਡਕਸ਼ਨ ਹਾਊਸ ਹੋਣੇ ਚਾਹੀਦੇ ਸੀ ਪਰ ਚਲੋ ਇੱਕ ਅਮਰਿੰਦਰ ਗਿੱਲ ਜੀ ਦਾ ਪ੍ਰੋਡਕਸ਼ਨ ਹਾਊਸ ਆ ਇੱਕ ਤੁਹਾਡਾ ਆ ਦੂਜੇ ਨੰਬਰ ਤੇ ਤੁਹਾਡਾ ਆ ਹਾਂਜੀ ਤੇ ਇਹੋ ਜਿਹਾ ਸੈਟਅਪ ਰੱਖੋ ਇਹੋ ਜਿਹੇ ਬੰਦੇ ਰੱਖੋ ਜਿਹਦੇ ਨਾਲ ਕਲਾਕਾਰ ਅਸੇ ਅਮਰੀਕਾ ਕਿਉਂ ਵੱਡ ਪਾਵਰ ਬਣਿਆ ਰੂਸ ਕਿਉਂ ਪਿੱਛੇ ਰਹਿ ਗਿਆ ਅਮਰੀਕਾ ਨੇ ਇੱਕ ਗੇਮ ਕੀਤੀ ਪੂਰੀ ਦੁਨੀਆ ਦਾ ਟੈਲੈਂਟ ਲੱਭੋ ਜਿਹਦੇ ਵਿੱਚ ਥੋੜਾ ਜਿਹਾ ਵੀ ਟੈਲੈਂਟ ਲੱਗਦਾ ਉਹਨੂੰ ਬੁਜੀਫਾ ਦੋ ਉਹਨੂੰ ਅਮਰੀਕਾ ਸੱਦੋ ਉਹਨਾਂ ਸਾਰੇ ਵੱਡੇ ਟੈਲੈਂਟਡ ਲੋਕ ਉਹਤੇ ਇਕੱਠੇ ਕਰ ਲਿਆ ਅਮਰੀਕਾ ਨੇ ਰਸ਼ੀਆ ਨੇ ਇਹ ਕੰਮ ਕੀਤਾ ਨਹੀਂ ਜਦ ਕੇ ਜਦੋਂ ਸੈਕੰਡ ਵਰਲਡ ਵਾਰ ਖਤਮ ਹੋਇਆ 1945 ਵਿੱਚ ਤੇ ਦੋਵੇਂ ਪਾਵਰਾਂ ਬਰਾਬਰ ਦੀਆਂ ਸੀ ਜਦ ਕੇ ਸਟਾਲਿਨ ਦੇ ਅੰਡਰ ਵਿੱਚ ਰੂਸ ਦਾ ਝੰਡਾ ਜਿਆਦਾ ਉੱਚਾ ਸੀ ਪਰ ਸਟਾਲਿਨ ਹੁਣਾਂ ਨੂੰ ਪਰਵਾਹ ਹੀ ਨਹੀਂ ਕਿਸੇ ਦੀ ਪਰ ਅਮਰੀਕਨਸ ਨੇ ਕਿ ਕਿ ਤਵੇ ਟੈਲੈਂਟ ਲੱਭੋ ਪੂਰੀ ਦੁਨੀਆ ਦਾ ਟੈਲੈਂਟ ਲੱਭੋ ਇਹਨਾਂ ਨੂੰ ਪੈਸੇ ਦਿਓ ਇਹਨਾਂ ਨੂੰ ਇਕੱਠੇ ਕਰੋ ਉਹਨਾਂ ਨੇ ਵਜੀਫਾ ਸਿਸਟਮ ਸ਼ੁਰੂ ਕੀਤਾ ਰਸ਼ੀਆ ਨੇ ਨਹੀਂ ਕੀਤਾ ਹੈ ਨਾ ਰਸ਼ੀਆ ਪਿੱਛੇ ਰਹਿ ਗਿਆ ਅਮਰੀਕਾ ਅੱਗੇ ਨਿਕਲ ਗਿਆ ਇਸੇ ਤਰ੍ਹਾਂ ਹੀ ਭਾਈ ਐਂਟਰਟੇਨਮੈਂਟ ਇੰਡਸਟਰੀ ਵਿੱਚ ਅਸਲੀ ਕਲਾਕਾਰ ਅਸਲੀ ਟੈਲੈਂਟਡ ਲੋਕ ਆਉਣਗੇ ਤੇ ਤੁਹਾਡਾ ਪ੍ਰੋਡਕਸ਼ਨ ਹਾਊਸ ਚੱਲੂਗਾ ਜੇ ਤੁਸੀਂ ਇਹ ਸੋਚਦੇ ਹੋ ਵੀ ਮੇਰੇ ਕੋਲ ਪੈਸੇ ਆ ਤੇ ਮੈਂ ਤਾਂ ਪ੍ਰੋਡਕਸ਼ਨ ਹਾਊਸ ਖੋਲਦਾ ਆ ਤੇ ਭਾਈ ਪ੍ਰੋਡਕਸ਼ਨ ਹਾਊਸ ਦੇ ਟੈਲੈਂਟਡ ਲੋਕਾਂ ਚ ਲਾਉਣਾ ਹੁਣ ਤੇ ਧੂਤ ਇਹਦੇ ਪਿੰਡ ਗਏ ਧੂਤ ਉਹ ਆਪਣੀ ਫਿਲਮ ਚ ਲਿਆ ਜਦ ਕਿ ਕੋਸ਼ ਨਹੀਂ ਉਹ ਤੁਹਾਡੀ ਫਿਲਮ ਮੈਂ ਫਿਲਮ ਵੇਖੀਆ ਕੋਸ਼ ਨਹੀਂ ਐਵੇਂ ਉਹਦਾ ਕੋਸ਼ ਨਹੀਂ ਕੋਸ਼ ਵੀ ਨਹੀਂ ਉਹਦਾ ਕੋਈ ਵੀ ਕਹਿ ਸਕੇ ਵੀ ਇਹਨੇ ਕੋਈ ਐਹੋ ਜੀ ਉਹ ਭਾਈ ਐਕਟਰ ਐਕਟਰ ਹੁੰਦੇ ਬਲੌਗਰ ਬਲੌਗਰ ਹੁੰਦੇ ਹੈਨਾ ਤਰ੍ਹਾਂ ਤਰ੍ਹਾਂ ਦੇ ਐਕਟਰ ਪਏ ਪੰਜਾਬ ਚ ਜਿਹੜੇ ਐਹੋ ਜਿਹੇ ਡਾਇਲਗ ਬੋਲ ਸਕਦੇ ਆ ਐਹੋ ਜੇ ਇਮੋਸ਼ਨ ਕ੍ਰੀਏਟ ਕਰ ਸਕਦੇ ਆ ਜਨਤਾ ਰੋਣ ਲੱਗ ਪਈ ਪਰ ਉਹਨਾਂ ਕੋ ਪਲੇਟਫਾਰਮ ਨਹੀਂ ਤੇ ਤੁਹਾਡੇ ਕੋ ਪਲੇਟਫਾਰਮ ਆ ਤੇ ਤੁਸੀਂ ਉਹ ਕੌਲੀ ਚੱਟ ਤੁਹਾਡੇ ਚਾਰਚ ਫਿਰੇ ਘੁੰਮਦੇ ਉਹ ਬੰਦਿਆਂ ਨੂੰ ਆਉਣ ਹੀ ਨਹੀਂ ਦਿੰਦੇ ਮੈਂ ਤੁਹਾਡਾ ਹੀ ਇੱਕ ਕੌਲੀ ਚੱਟਿਆ ਮੈਂ ਉਹਦਾ ਨਾਂ ਨਹੀਂ ਲਵਾਂਗਾ ਹੁਣ ਮੈਨੂੰ 5-7 ਵਾਰ ਫੋਨ ਕੀਤਾ ਕਿ ਸਰ ਮੇਰੀ ਇੱਕ ਸਕ੍ਰਿਪਟ ਕਿਸੇ ਤਰ੍ਹਾਂ ਵੀ ਗਿੱਪੀ ਜੀ ਤੱਕ ਪਹੁੰਚਾ ਦੇ ਮੋਟ ਜਿਓ ਮੇਰੀ ਸਕ੍ਰਿਪਟ ਤੁਹਾਡੇ ਤੱਕ ਪਹੁੰਚਾ ਦਊਗਾ ਤੇ ਉਹ ਜਿਹੜਾ ਕੌਲੀ ਚੱਟਾ ਉਹਦਾ ਕੰਦਾ ਬੰਦ ਹੋ ਜਾਣਾ ਉਹ ਕਿਉਂ ਪਹੁੰਚਾਵੇ ਉਹ ਤੇ ਆਪ ਤੁਹਾਡੀ ਕੌਲੀ ਚੱਟ ਕੇ ਆਪਣਾ ਸੈਟਅਪ ਕਰਨ ਡਿਆ ਇਹਦਾ ਮੇਰੇ ਵਰਗੇ ਕਈ ਹੋਣਗੇ ਜਿਹੜੇ ਤੁਹਾਨੂੰ ਸਕ੍ਰਿਪਟ ਸੁਣਾਉਣਾ ਚਾਹੁੰਦੇ ਆ ਸਟੋਰੀ ਸੁਣਾਉਣਾ ਚਾਹੁੰਦੇ ਆ ਜਾਂ ਫਿਰ ਕਈ ਕਮੇਟੀ ਦੇ ਹੋਣਗੇ ਜਾਂ ਕਈ ਗੀਤਕਾਰ ਹੋਣਗੇ ਸੰਗੀਤਕਾਰ ਤਰ੍ਹਾਂ ਤਰ੍ਹਾਂ ਦੇ ਲੋਕ ਹੋਣਗੇ ਪਰ ਤੁਸੀਂ ਇਹੀ ਕੰਮ ਬੰਬੇ ਨੀਰਜ ਪਾੜੇ ਨੇ ਕੀਤਾ ਸੀ ਉਹਦੀਆਂ ਦੋ ਫਿਲਮਾਂ ਹਿੱਟ ਹੋ ਗਈਆਂ ਜੋ ਐਕਟਰਾਂ ਨੇ ਭਾਈ ਨਵੇਂ-ਨਵੇਂ ਟੈਲੈਂਟ ਹਿੰਦੁਸਤਾਨ ਚੋਂ ਦੇ ਉਹਨਾਂ ਨੇ ਤੇ ਆਪਸੇ ਜਾਣ ਜਿਹੜਾ ਉਹਨੇ ਆਪਣੇ ਆਫਿਸ ਦੇ ਬਾਹਰ ਬੰਦੇ ਖੜੇ ਕਰਦੇ ਬੌਲਸਰ ਵੀ ਕੋਈ ਅੰਦਰ ਨਹੀਂ ਆਉਣਾ ਚਾਹੀਦਾ ਆ ਵੇਖ ਲਓ ਨੀਰਜ ਪਾੜੇ ਨੂੰ ਅੱਜ ਕੁੱਤੇ ਨਹੀਂ ਪੁੱਛਲੇ ਕੁੱਤੇ ਨਹੀਂ ਪੁੱਛਦੇ ਉਹ ਪ੍ਰੋਡੂਸਰਾਂ ਦੀਆਂ ਮਿੰਨਤਾਂ ਕਰਨ ਰਿਹਾ ਮੇਰੇ ਤੇ ਪੈਸੇ ਲਾ ਕੋਈ ਉੱਤੇ ਪੈਸੇ ਨਹੀਂ ਲਾ ਰਿਹਾ ਤੁਹਾਡਾ ਵੀ ਇਹ ਹਾਲ ਨਾ ਹੋ ਜਾਏ ਇਸ ਵਾਸਤੇ ਜਿੰਨੇ ਕੌਲੀ ਚਟਾ ਉਹ ਪਾਸੇ ਕਰੋ ਬੰਦੇ ਅੱਛੇ ਰੱਖੋ ਚੰਗੇ ਜਮੀਰ ਵਾਲੇ ਚੰਗੇ ਖੂਨ ਵਾਲੇ ਜਿਹੜੇ ਖੁਦ ਬੰਦੇ ਨੂੰ ਬੰਦਾ ਸਮਝਦੇ ਹੋਣ ਨਵਾਂ ਟੈਲੈਂਟ ਨਹੀਂ ਹੋਊਗਾ ਤੇ ਟੈਲੈਂਟ ਕੇ ਉਹ ਪਾਸੇ ਨਿਕਲ ਜਾਊਗਾ ਤੁਹਾਡਾ ਪ੍ਰੋਡਕਸ਼ਨ ਹਾਊਸ ਬੰਦ ਹੋ ਜਾਊਗਾ ਇੱਕ ਦਿਨ ਇਹ ਹੋ ਜਾਣਾ ਤੁਹਾਡੇ ਕੋਲ ਬਿਲਡਿੰਗ ਦਾ ਪਹਾੜਾ ਨਹੀਂ ਦੇ ਹੋਣਾ ਤੇ ਤੁਹਾਡਾ ਬਾਕੀ ਦੇਖੋ ਬੱਚੇ ਹਰ ਬਾਪ ਨੂੰ ਆਪਣੇ ਬੱਚੇ ਨਾਲ ਪਿਆਰ ਹੁੰਦਾ ਆ ਹਰ ਬਾਪ ਚਾਹੁੰਦਾ ਮੇਰੇ ਬੱਚੇ ਅੱਗੇ ਜਾਣ ਪਰ ਟੈਲੈਂਟ ਦਾਰਾ ਸਿੰਘ ਦਾ ਬੇਟਾ ਪਧਵਾਨ ਨਹੀਂ ਹੋ ਸਕਦਾ ਜੇ ਦਾਰਾ ਸਿੰਘ ਕਹੇ ਮੇਰਾ ਮਾਂ ਵੀ ਪਧਵਾਨ ਹੈ ਮੇਰਾ ਮੁੰਡਾ ਵੀ ਪਧਵਾਨ ਹੋਵੇ ਨਹੀਂ ਹੋ ਸਕਦਾ ਦੂਜੀ ਗੱਲ ਦੂਜੀ ਗੱਲ ਤੁਸੀਂ ਉਹ ਪਹਾੜੇ ਦੇ ਜਰਨੈਲ ਵਰਗੇ ਟੱਟੂ ਜਿਨ੍ਹਾਂ ਨੂੰ ਪੂਰੀ ਦੁਨੀਆ ਗਾਲਾਂ ਕੱਢਦੀ ਆ ਉਹ ਜਾਂ ਕੋ ਪੋਡਕਾਸਟ ਕਰਾ ਕਰਾ ਕੇ ਪੋਡਕਾਸਟ ਕਰਾ ਕਰਾ ਕਹੋਂ ਕਿ ਮੈਂ ਹੀ ਨਹੀਂ ਖੱਚਾ ਭਾਵੇਂ ਜਿੰਨਾ ਮਰਜੀ ਸੋਸ਼ਲ ਮੀਡੀਆ ਤੇ ਝੂਠ ਬੋਲ ਲੈਣ ਪਰ ਉਹ ਖੱੱਚਾ ਹੀ ਰਹਿਣੀ ਆ ਲੋਕਾਂ ਨੇ ਉਹਨਾਂ ਨੂੰ ਖੱੱਚਾ ਹੀ ਗਹਿਣਾ ਆ ਉਹ ਠੀਕ ਆ 4 5 7 ਦਿਨ ਰੋਲਾ ਰਪਾ ਪੈ ਜੂਗਾ ਉਸ ਤੋਂ ਬਾਅਦ ਲੋਕਾਂ ਨੇ ਡਬਲ ਗਾਲਾਂ ਕੱਢਣੀਆਂ ਡਬਲ ਗਾਲਾਂ ਡਬਲ ਨਹੀਂ 8 10 ਗੁਰਾਂ ਗਾਲਾਂ ਕੱਢਣੀਆਂ ਲੋਕਾਂ ਨੇ ਹਾਂਜੀ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੌਕਾ ਦਿਵੋ ਚੰਗੇ ਲੋਕਾਂ ਨੂੰ ਅਮਰੀਕਾ ਪਾਵਰਫੁਲ ਕਿਵੇਂ ਬਣਿਆ ਉਹਨੇ ਪੂਰੀ ਦੁਨੀਆ ਦਾ ਟੈਲੈਂਟ ਵਧਾ ਲਿਆ ਸਾਡੇ ਇੰਡੀਆ ਚ ਬੜੇ ਟੈਲੈਂਟਡ ਲੋਕ ਸੀ ਇੱਥੇ ਟੈਲੈਂਟਡ ਲੋਕਾਂ ਦੀ ਵੈਲਿਊ ਹੋਈ ਸੀ ਇਹ ਤੇ ਜੋ ਚੋਰ ਠੱਗ ਫਰੋੜੀਆਂ ਗੁੰਡਾ ਉਹ ਬਾਬਾ ਬਣਿਆ ਫਿਰਦਾ ਆ ਲੋਕਾਂ ਨੂੰ ਲੁੱਟਣ ਦੇ ਆ ਤੇ ਜਨਤਾ ਦਾ ਹਾਲ ਇਹ ਆ ਵੀ ਦੋ ਟਾਈਮ ਦੀ ਰੋਟੀ ਵੀ ਖਾਣਾ ਮੁਸ਼ਕਲ ਆ ਹਜ਼ਾਰਾਂ ਸਾਲਾਂ ਦਾ ਭਾਰਤ ਦਾ ਇਤਿਹਾਸ ਤੇ ਅੱਜ ਵੀ ਤਰੀਕ ਚ ਪਿਛਲੇ 100 ਸਾਲ ਤੋਂ ਫਾਰ ਦੇ ਕਮਬਯੂ ਦੇਸ਼ ਬਣ ਕੇ ਰਹੇ ਹੈ। ਹੈ ਨਾ? ਇਹ ਜਨਾਇਰ ਵਰਗੇ ਠੱਗਾ ਚੋਰਾਂ ਦੇ ਜਿਹੜੀ ਉਹ ਨਾਲ ਤੁਹਾਡੇ ਚਾਰ ਪੰਜ ਆਸੇ ਪਾਸੇ ਘੁੰਮਦੇ ਆ। ਕੌਲੀ ਚਾਟ। ਉਹਨਾਂ ਨੇ ਤੁਹਾਡਾ ਬੇੜਾ ਪਾਰ ਨਹੀਂ ਲਾਉਣਾ। ਤੁਸੀਂ ਪ੍ਰੋਡਕਸ਼ਨ ਹਾਊਸ ਖੋਲ੍ਹਿਆ ਬਹੁਤ ਚੰਗਾ ਆ। ਵਧੀਆ ਗੱਲ। ਫਰੋਦ ਦੇ ਵਾਸਤੇ ਚੰਗੇ ਟੈਲੈਂਟ ਨੂੰ ਮੌਕਾ ਦੋ। ਚੰਗੇ ਟੈਲੈਂਟਾਂ ਮਿਲੋ। ਜਿਹਦੇ ਕੋਲ ਟੈਲੈਂਟ ਆ ਉਹ ساری ਜ਼ਿੰਦਗੀ ਭੁੱਖਾ ਦੇ ਮਰ ਜੂ ਪਰ ਕੇ ਦੀਆਂ ਮਿੰਤਾ ਨਹੀਂ ਕਰੂਗਾ ਕਿਸੇ ਅੱਗੇ। ਕਿ ਇਹਦੀਆਂ ਕੌਲੀਆਂ ਨਹੀਂ ਚਟੂਗਾ ਜਿਹਨੂੰ ਰੱਬ ਦੇ ਟੈਲੈਂਟ ਦਿੰਦਾ ਉਹਨੂੰ ਰੱਬ ਨੇ ਇੱਕ ਐਟੀਟਿਊਡ ਵੀ ਦਿੱਤਾ ਆ ਲੋਕ ਕਹੂਗਾ ਕੋਈ ਗੱਲ ਨਹੀਂ ਜਿਹੜਾ ਗਿਰ ਗਿਆ ਜਿਹਨੇ ਕੌਲੀਆਂ ਚੱਟ ਲਈਆਂ ਉਹ ਕਲਾਕਾਰ ਨਹੀਂ ਹੁੰਦਾ ਉਹ ਠੀਕ ਆ ਕੌਲੀ ਚੱਟ ਕੇ ਆਪਣਾ ਧੰਦਾ ਚਲਾ ਲੂਗਾ ਪਰ ਨਹੀਂ ਉਹ ਤੁਹਾਡਾ ਨੁਕਸਾਨ ਹੀ ਕਰੂਗਾ ਗਿੱਪੀ ਗਰੇਵਾਲ ਸਾਹਿਬ ਤੁਹਾਡਾ ਨੁਕਸਾਨ ਹੀ ਕਰੂਗਾ ਧੰਨਵਾਦ ਬਹੁਤ ਬਹੁਤ ਧੰਨਵਾਦ